ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹੁਣ ਪੰਜਾਬ 'ਚ ਹੜ੍ਹ ਆਏ ਹੋਏ ਨੇ ਤੇ ਆਪਾਂ ਨੂੰ ਵੱਧ ਤੋਂ ਵੱਧ ਹੜ੍ਹਾਂ 'ਚ ਜੋ ਫਸੇ ਹੋਏ ਨੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਜੋ ਵੀ ਜ਼ਰੂਰਤ ਦਾ ਸਮਾਨ ਚਾਹੀਦਾ, ਜਿੰਨਾ ਕੁ ਆਪਣੇ ਤੋਂ ਹੋ ਸਕੇ ਓਨਾ ਵੱਧ ਚੜ੍ਹ ਕੇ ਆਪਾਂ ਨੂੰ ਯੋਗਦਾਨ ਪਾਉਣਾ ਚਾਹੀਦਾ। ਜਿੰਨਾ ਵੀ ਵੱਧ ਚੜ੍ਹ ਕੇ ਆਪਾਂ ਯੋਗਦਾਨ ਦੇ ਸਕਦੇ ਹਾਂ, ਆਪਾਂ ਨੂੰ ਦੇਣਾ ਚਾਹੀਦਾ, ਚਾਹੇ ਉਹ ਥੋੜ੍ਹੇ ਤੋਂ ਥੋੜ੍ਹੇ ਪੈਸੇ ਨਾਲ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਹੋਰ ਮਦਦ ਹੋਵੇ। ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ ਉਹਨਾਂ ਕਲਾਕਾਰਾਂ ਦੀ ਜਿਨ੍ਹਾਂ ਨੇ ਹੜ੍ਹ ਪੀੜਤਾਂ ਲਈ ਆਪਣੇ ਆਪ ਤੋਂ ਮਦਦ ਦਾ ਐਲਾਨ ਕੀਤਾ। ਉਹਨਾਂ 'ਚ ਬੱਬੂ ਮਾਨ ਵੀ ਨੇ, ਰਣਜੀਤ ਬਾਵਾ ਵੀ ਨੇ, ਸਤਿੰਦਰ ਸਰਤਾਜ ਵੀ ਨੇ, ਗੁਰਦਾਸ ਮਾਨ ਵੀ ਨੇ, ਦਿਲਜੀਤ ਦੋਸਾਂਝ ਵੀ ਨੇ ਤੇ ਹੋਰ ਬਹੁਤ ਵੱਡੀ ਲਿਸਟ ਹੈ, ਇੰਦਰਜੀਤ ਨੀਕੂ ਤੇ ਹੋਰ ਕਿੰਨੇ ਹੀ ਨਾਮ ਨੇ। ਪਹਿਲਾਂ ਗੱਲ ਕਰਦੇ ਹਾਂ ਬੱਬੂ ਮਾਨ ਦੀ, ਜਿਹਦਾ Canada ਵਿਨੀਪੈਗ 'ਚ ਇੱਕ ਸ਼ੋਅ ਹੋ ਰਿਹਾ ਸੀ ਤੇ ਸ਼ੋਅ ਬੱਬੂ ਮਾਨ ਦਾ ਹਮੇਸ਼ਾ ਹਾਊਸਫੁੱਲ ਹੀ ਜਾਂਦਾ ਤੇ ਉਹ ਸ਼ੋਅ ਨੂੰ ਦੇਖਣ ਲਈ ਬਹੁਤ ਜ਼ਿਆਦਾ ਆਡੀਅੰਸ ਵੀ ਹੁੰਦੀਆਂ। ਬੱਬੂ ਮਾਨ ਨੇ ਆਪਣਾ ਸ਼ੋਅ ਕੰਪਲੀਟ ਕਰਨ ਤੋਂ ਬਾਅਦ ਇਹ ਗੱਲ ਅਨਾਉਂਸ ਕੀਤੀ ਕਿ ਜੋ ਵੀ ਮੇਰੇ ਸ਼ੋਅ ਤੋਂ ਕਮਾਈ ਹੋਊਗੀ, ਉਹ ਕਮਾਈ ਜੋ ਪੰਜਾਬ 'ਚ ਹੜ੍ਹ ਆਏ ਹੋਏ ਨੇ ਤੇ ਜੋ ਲੋਕਾਂ ਨੂੰ ਉਹਨਾਂ ਹੜ੍ਹਾਂ 'ਚ ਜੋ ਵੀ ਮਦਦ ਚਾਹੀਦੀ ਹੈ, ਇਸ ਸ਼ੋਅ ਤੋਂ ਹੋਈ ਕਮਾਈ ਮੈਂ ਉੱਥੇ ਹੀ ਲਾਵਾਂਗਾ। ਬੱਬੂ ਮਾਨ ਦੀ ਜੇ ਗੱਲ ਕਰੀਏ ਤਾਂ ਬੱਬੂ ਮਾਨ ਹਮੇਸ਼ਾ ਪਿੰਡਾਂ 'ਚ ਰਹਿਣ ਵਾਲਿਆਂ ਦੀ ਮਦਦ ਕਰਦਾ ਆ, ਕਿਉਂਕਿ ਉਹ ਆਪ ਪਿੰਡ 'ਚ ਰਹਿੰਦਾ ਖੰਟ ਮਾਨਪੁਰ, ਤੇ ਉਹ ਪਿੰਡਾਂ 'ਚ ਰਹਿੰਦਾ ਹੋਣ ਕਰਕੇ ਉਹਨੂੰ ਦੁੱਖ ਤਕਲੀਫਾਂ ਵੀ ਪਿੰਡਾਂ ਵਾਲਿਆਂ ਦੀ ਪਤਾ ਹੈ। ਤੇ ਹੁਣ ਤਾਂ ਪੂਰੇ ਪੰਜਾਬ 'ਚ ਹੀ ਹੜ੍ਹਾਂ ਦਾ ਮਾਹੌਲ ਹੈ, ਹੜ੍ਹ ਆਏ ਹੋਏ ਹੈ ਤੇ ਕਿੰਨਾ ਕੁ ਜ਼ਿਆਦਾ ਹਰ ਇੱਕ ਨੂੰ ਔਖਾ ਹੋ ਰਿਹਾ। ਕਿਸੇ ਦੇ ਘਰ ਟੁੱਟ ਗਏ, ਕਿਸੇ ਦੇ ਡੰਗਰ ਹੀ ਰੁੜ ਗਏ, ਕਿਸੇ ਦੀਆਂ ਬੱਕਰੀਆਂ ਰੁੜ ਗਈਆਂ, ਜੋ ਘੱਟ ਕੀਮਤ ਨਹੀਂ ਰੱਖਦੇ, ਡੰਗਰ ਵੀ ਕਈ ਕਈ ਲੱਖ ਦੀ ਕੀਮਤ ਰੱਖਦੇ ਆ, ਕਿਉਂਕਿ ਡੰਗਰਾਂ ਨੂੰ ਖੋਣ ਦਾ ਦੁੱਖ ਉਹੀ ਦੱਸ ਸਕਦਾ ਜਿਨ੍ਹਾਂ ਨੇ ਉਹਨਾਂ ਪਸ਼ੂਆਂ ਨੂੰ ਖੋਇਆ। ਤੇ ਹਰ ਤਰ੍ਹਾਂ ਦੀ ਸਹਾਇਤਾ ਹੁਣ ਪੰਜਾਬੀ ਕਲਾਕਾਰਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਰਣਜੀਤ ਬਾਵਾ ਦੀ। ਰਣਜੀਤ ਬਾਵਾ ਦਾ ਵੀ Canada ਦੇ Alberta 'ਚ ਸ਼ੋਅ ਹੋ ਰਿਹਾ ਸੀ ਤੇ ਰਣਜੀਤ ਬਾਵਾ ਨੇ ਵੀ ਇਹ ਕਿਹਾ ਕਿ ਮੈਂ ਸ਼ੋਅ ਦੀ ਜਿੰਨੀ ਵੀ ਕਮਾਈ ਹੋਊਗੀ ਉਹ ਸਾਰੀ ਕਮਾਈ ਪੰਜਾਬ ਦੇ ਹੜ੍ਹ ਪੀੜਤਾਂ ਲਈ ਦਾਨ ਕਰਾਂਗਾ। ਤੇ ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਕਿਉਂਕਿ ਹਰ ਕੋਈ ਕਲਾਕਾਰ ਆਪਣੇ ਲਈ ਮਿਹਨਤ ਕਰਦਾ ਹੈ ਤੇ ਇਸ ਦੁੱਖ ਦੀ ਘੜੀ 'ਚ ਪੰਜਾਬ ਨਾਲ ਖੜਨਾ, ਉਹਨਾਂ ਲੋਕਾਂ ਨਾਲ ਖੜਨਾ ਜਿਨ੍ਹਾਂ ਨੇ ਇਹਨਾਂ ਕਲਾਕਾਰਾਂ ਨੂੰ ਬਣਾਇਆ, ਇਹ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੈ। ਉਸ ਤੋਂ ਬਾਅਦ ਸਤਿੰਦਰ ਸਰਤਾਜ ਦੀ ਜੇ ਗੱਲ ਕਰੀਏ ਤਾਂ ਸਤਿੰਦਰ ਸਰਤਾਜ ਨੇ ਆਪਣੀ ਜੋ ਸਰਤਾਜ ਫਾਊਂਡੇਸ਼ਨ ਹੈ ਉਹਦੇ ਰਾਹੀਂ ਵੀ ਪੰਜਾਬ ਦੇ ਪੰਜ ਸੌ ਪਿੰਡਾਂ ਨੂੰ ਇੱਕ ਮਹੀਨੇ ਲਈ ਰਾਸ਼ਨ ਦੇਣ ਦੀ ਗੱਲ ਕਹੀ ਹੈ। ਤੇ ਇਹਨਾਂ ਕਲਾਕਾਰਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਅੱਜ ਜੋ ਵੀ ਹਾਂ, ਜਿੱਥੇ ਮਰਜ਼ੀ ਪਹੁੰਚ ਗਏ, ਜਿੰਨੇ ਮਰਜ਼ੀ ਵੱਡੇ ਸਿੰਗਰ ਅਸੀਂ ਬਣ ਗਏ, ਇੱਕ ਸਮੇਂ ਤੇ ਆਪਾਂ ਵੀ ਆਮ ਬੰਦੇ ਹੀ ਸੀ ਤੇ ਜਿਨ੍ਹਾਂ ਕਰਕੇ ਅਸੀਂ ਕਲਾਕਾਰ ਬਣੇ, ਜਿਨ੍ਹਾਂ ਕਰਕੇ ਸਾਡਾ ਐਡਾ ਵੱਡਾ ਨਾਮ ਬਣਿਆ, ਅਸੀਂ ਉਹਨਾਂ ਨੂੰ ਭੁੱਲ ਜਾਈਏ ਇਹ ਤਾਂ ਹੋ ਹੀ ਨਹੀਂ ਸਕਦਾ। ਇਸ ਕਰਕੇ ਅੱਜ ਦੇ ਸਮੇਂ ਸਾਰੇ ਪੰਜਾਬ ਦੇ ਕਲਾਕਾਰ ਪੰਜਾਬ ਦੇ ਲੋਕਾਂ ਨਾਲ ਖੜ੍ਹੇ ਨੇ, ਜਿਨ੍ਹਾਂ 'ਚ ਸਤਿੰਦਰ ਸਰਤਾਜ, ਬੱਬੂ ਮਾਨ, ਇੰਦਰਜੀਤ ਨਿੱਕੂ, ਰੇਸ਼ਮ ਸਿੰਘ ਅਨਮੋਲ ਤੇ ਹੋਰ ਕਿੰਨੇ ਹੀ ਕਲਾਕਾਰ ਆਉਂਦੇ ਨੇ ਜਿਨ੍ਹਾਂ ਦਾ ਆਪਾਂ ਵੀਡੀਓ 'ਚ ਪਹਿਲਾਂ ਵੀ ਨਾਂ ਲਿਆ। ਤਾਂ ਆਪਾਂ ਵੀ ਆਪਣੇ ਪੰਜਾਬ ਦੇ ਹੜ੍ਹ ਪੀੜਤਾਂ ਲਈ ਵੱਧ ਤੋਂ ਵੱਧ ਯੋਗਦਾਨ ਪਾਈਏ, ਚਾਹੇ ਉਹ ਕਿਸੇ ਵੀ ਤਰੀਕੇ ਦਾ ਹੋਵੇ, ਚਾਹੇ ਵੱਧ ਕਰੀਏ ਚਾਹੇ ਘੱਟ ਕਰੀਏ, ਪਰ ਆਪਣਾ ਹਿੱਸਾ ਜ਼ਰੂਰ ਪਾਈਏ।